ਜਿਹੜੇ ਬਾਜ਼ਾਰ 'ਚ 12-1200 ਰੁਪਏ ਦੇ ਸੂਟ ਆ, Matu Shree Dastar ਨੇ ਕਰਤੇ ਆ 5-500 ਰੁਪਏ 'ਚ।
ਕੋਈ ਝੂਠ ਨਹੀਂ ਬੋਲਦੇ ਅਸੀਂ, ਕੋਈ ਕੁਫਰ ਨਹੀਂ ਤੋਲਦੇ। ਆ ਚੱਕੋ, ਰੇਟ ਉੱਤੇ ਲੈ ਕੇ ਲਾਤਾ 650 ਰੁਪਿਆ।
ਹੁਣ ਲੱਖ ਲੁੱਖ, 1.5 ਲੱਖ, 1.25 ਲੱਖ ਲਿਆਉਣ ਦੀ ਲੋੜ ਨਹੀਂ। ਲੱਖ ਵਾਲਾ 30,000 'ਚ, 1.5 ਲੱਖ ਵਾਲਾ 45-50 ਹਜ਼ਾਰ ਰੁਪਏ 'ਚ ਕੱਪੜਾ ਲੈ ਜਾਓ, ਵੱਡੇ ਫਾਇਦੇ। ਆਹ ਹੁਣ ਤੁਸੀਂ ਸੂਟ ਚੈੱਕ ਕਰ ਲਓ, ਗਲੇ ਦੇ ਕੰਮ ਦੇਖੋ ਕਿੰਨਾ ਸੋਹਣਾ ਆ, ਦੁਪੱਟਾ ਦੇਖੋ ਕਿੰਨਾ ਸੋਹਣਾ ਆ, ਘੇਰੇ ਦੇ ਕੰਮ, ਬਾਟਮ ਦੇ ਕੰਮ। ਮੈਂ ਕਹਿੰਦਾ ਚੈਲੰਜ ਕਰਦਾ, ਜੇ 3500 ਰੁਪਏ ਤੋਂ ਘੱਟ ਕੋਈ ਸੂਟ ਦੇ ਦੇਵੇ। ਸਾਡਾ ਰੇਟ ਸਿਰਫ 1500 ਰੁਪਏ।
ਆ ਚੱਕੋ, ਮੌਂਟੀ ਕਾਰਲੋ ਦਾ ਕੰਬਲ ਲੈ ਕੇ ਆ ਗਏ ਆ। ਬਾਜ਼ਾਰਾਂ ਦੇ ਵਿੱਚ ਕੀ ਰੇਟ ਆ? 2249 ਰੁਪਏ। ਓਏ ਸਾਡਾ ਰੇਟ 1250 ਰੁਪਏ।
ਭਾਵੇਂ ਇੰਗਲੈਂਡ ਵਾਲਿਓ, ਚਾਹੇ ਕੈਨੇਡਾ ਵਾਲਿਓ, ਚਾਹੇ ਅਮਰੀਕਾ ਵਾਲਿਓ, ਤੁਹਾਡੀ ਪਸੰਦੀਦੀ ਚੀਜ਼ Matu Shree Dastar ਬਾਘੇ ਪੁਰਾਣੇ ਤੇ ਤਿਆਰ ਪਈ ਆ। ਭੈਣੋ, ਮਾਈਓ, ਤਾਈਓ, ਚਾਚਿਓ, ਤੁਹਾਡਾ ਭਤੀਜਾ ਨਹੀਂ ਮੰਨਦਾ, ਭਾਣਜਾ ਨਹੀਂ ਮੰਨਦਾ, ਤੁਹਾਡਾ ਘਰ ਵਾਲਾ ਨਹੀਂ ਮੰਨਦਾ, ਤੁਹਾਡਾ ਭਰਾ ਨਹੀਂ ਮੰਨਦਾ ਮੋਟਰਸਾਈਕਲ ਤੇ ਜਾਣ ਲਈ, ਗੱਡੀ 'ਚ ਜਾਣ ਲਈ, ਬੱਸ 'ਚ ਆ ਜਾਓ Baghapurana ਬੱਸ ਸਟੈਂਡ ਤੇ। ਬੱਸ ਸਟੈਂਡ ਤੋਂ Matu Shree Dastar ਤੇ ਰਿਕਸ਼ਿਆਂ ਦੀ ਸਰਵਿਸ ਬਿਲਕੁਲ ਫ੍ਰੀ ਆ। ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਉਹ ਲੋਕ ਆ ਗਏ ਦੂਰੋਂ ਦੂਰੀ। ਆਹ ਦੇਖੋ, ਬਾਜ਼ਾਰ 'ਚ ਆ ਕੇ ਰੇਟ ਪਤਾ ਕਰੋ ਵੱਡੇ ਸ਼ੋਰੂਮ ਤੇ 12,000 ਰੁਪਏ ਦਾ ਕਹਿੰਦੇ ਕੋਟ ਪੈਂਟ ਨਾ, 2 ਪੀਸ ਕੋਟ ਪੈਂਟ। ਸਾਡੇ ਕੋਲ ਆ ਜਾਓ, 12,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। 18,000 ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਲੈ ਜਾਓ। ਆਹ ਕੁੜਤੇ ਪਜਾਮੇ ਦੇਖੋ, ਗੀਜ਼ਾ ਕਾਟਨ ਦਾ ਵਧੀਆ ਕੱਪੜਾ 3000 ਰੁਪਏ ਦਾ ਆਉਂਦਾ, 3000 ਰੁਪਏ ਦਾ ਕਹਿੰਦੇ ਇਹ ਕੁੜਤਾ ਪਜਾਮਾ। ਸਾਡੇ ਕੋਲ ਆ ਜਾਓ, 3000 ਵਾਲਾ ਕੁੜਤਾ ਪਜਾਮਾ ਸੀਤਾ ਸਲਾਇਆ ਸਿਲਾਈ ਕਰਕੇ 1300 ਰੁਪਏ 'ਚ ਦੇ ਦਿਆਂਗੇ। ਸ਼ੇਰਵਾਨੀ 20,000 ਰੁਪਏ ਦੀ, 22,000 ਰੁਪਏ ਦੀ, 18,000 ਰੁਪਏ ਦੀ ਐਦਾਂ, ਪਰ ਸਾਡੇ ਕੋਲ ਆ ਜਾਓ, 6500 ਰੁਪਏ 'ਚ ਸਿਲਾਈ ਕਰਕੇ ਲੈ ਜਾਓ।
ਸੂਟ ਰੈੱਡ ਕਲਰ ਦਾ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਨੂੰ ਮਿਲਦੇ ਆ, ਅੱਧ ਰੇਟ 'ਤੇ ਦੇ ਦਾਂਗੇ 5000 'ਚ। ਹੈਵੀ ਹੈਵੀ ਸੂਟ ਲੈ ਜਾਓ, ਸੋਹਣੇ ਨਾ ਜੜੇ। ਨਵੇਂ ਬੇਸ ਦੇ ਰਹੇ ਆ, ਸ਼ਿਮਰ ਦੇ ਬੇਸ ਦੇ ਰਹੇ ਆ, ਜਿੰਮੀ ਚੂ ਦੇ ਬੇਸ ਦੇ ਰਹੇ ਆ। ਹੁਣ NRI ਵਾਲੇ ਭਰਾਵੋ ਆ ਜਾਓ, ਕਿਉਂਕਿ ਪੰਜਾਬ ਤੁਹਾਨੂੰ ਵਾਜਾਂ ਮਾਰ ਰਿਹਾ।
ਆਹ ਦੇਖੋ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਪਿੱਛੇ ਛੱਡ ਦੂੰਗੀਆਂ ਭੈਣਾਂ ਸਾਡੀਆਂ ਸੂਟ ਐਦਾਂ ਦੇ ਪਾ ਪਾ ਕੇ। ਉਹ ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਆਹ ਦੇਖੋ ਬਈ, ਇਹ ਪਤਾ ਐਦਾਂ ਹੀ ਲੱਗਣਾ। ਹੁਣ ਲੰਬੜਾਂ ਦੀ ਨੂੰਹ ਦੀ ਟੋਰ ਐਵੇਂ ਨਹੀਂ ਨਿਕਲਣੀ। ਆ ਵਿਆਹ ਤੇ ਜਦੋਂ ਵਿਆਹ ਤੋਂ ਬਾਅਦ ਕੁੜੀ ਨੇ ਦਾਜ ਵੀਰ ਦੇ 11 ਸੂਟ ਚੁਣ ਕੇ ਲੈ ਗਿਆ ਬਾਘੇ ਪੁਰਾਣਿਓਂ ਆ ਕੇ Matu Shree Dastar ਤੋਂ, ਤੇ ਮੈਂ ਕਿਹਾ ਰਿਸ਼ਤੇਦਾਰ ਵੀ ਦੇਖਣਗੇ।
ਉਹ ਦੁਕਾਨਦਾਰਾਂ ਨੇ ਭਾਜੀ ਹਲੇ ਵੈਰਾਈਟੀਆਂ ਪਾਈਆਂ ਨਹੀਂ ਆ, ਮਾਤੂ ਸ਼੍ਰੀ ਨੇ ਹੰਡਾਤੀਆਂ। ਆ ਚੈੱਕ ਕਰੋ, ਆ ਨਵੇਂ ਡਿਜ਼ਾਈਨ ਆ, ਵਰਕ ਚੈੱਕ ਕਰੋ, ਦੁਪੱਟੇ ਚੈੱਕ ਕਰੋ। ਦੁਕਾਨਦਾਰ ਤਾਂ ਹਲੇ ਹੋਲਸੇਲ ਮਾਰਕੀਟਾਂ 'ਚ ਗਏ ਨਹੀਂ, ਪਰ Matu Shree Dastar ਨੇ ਤਿਆਰੀ ਫੁੱਲ ਖਿੱਚ ਲਈ ਆ। ਕਹਿੰਦੇ ਦਾਜਵਰੀ 'ਚ ਹੋ ਜਾਣਾ ਬਹੁਤ ਜ਼ਿਆਦਾ ਰਸ਼, ਇਸ ਕਰਕੇ ਭੈਣਾਂ ਨੂੰ ਭਰਾਵਾਂ ਨੂੰ ਬੇਨਤੀ ਆ, ਜੇ ਵਿਆਹ ਸ਼ਾਦੀ ਦੇ ਦਿਨ ਬਣ ਲਿਆ ਤਾਂ ਕੱਪੜੇ ਲੈਣ ਆ ਜਾਓ।
ਹੈਵੀ ਹੈਵੀ ਦੁਪੱਟਿਆਂ ਵਾਲੇ ਹੈਵੀ ਹੈਵੀ ਸੂਟ ਲੈ ਜਾਓ ਹੁਣੇ ਹੀ।
ਦੇਖੋ ਜੀ, ਜਿਹੜਾ ਤੁਸੀਂ ਇਦਾਂ ਦਾ ਲਗਜ਼ਰੀ ਕੱਪੜਾ ਲੈਣਾ, ਭਾਰੇ ਭਾਰੇ ਸੂਟ ਲੈਣੇ ਆ, ਬਾਜ਼ਾਰ 'ਚ ਜਾਓਗੇ, ਵੱਡੇ ਸ਼ੋਰੂਮ ਤੇ ਜਾਓਗੇ, 2 ਲੱਖ ਰੁਪਏ ਦਾ ਦਾਜਪੁਰ ਦਾ ਕੱਪੜਾ ਵਾਲਾ ਮਿਲਣਾ। ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਲੈ ਜਾਓ, 80।
ਦਾਜਵਰੀ ਦਾ ਕੱਪੜਾ ਬਹੁਤ ਘੱਟ ਰੇਟਾਂ ਤੇ, ਹੈਵੀ ਹੈਵੀ ਦੁਪੱਟੇ, ਹੈਵੀ ਹੈਵੀ ਸੂਟ, ਓਏ ਕਿਤੇ ਜਾਣ ਦੀ ਲੋੜ ਨਹੀਂ ਆ। ਦਾਜਵਰੀ ਦਾ ਕੱਪੜਾ, ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਹੀ ਇੱਕ ਛੱਤ ਹੇਠਾਂ ਦੇ ਦਾਂਗੇ।
ਦੇਖੋ ਜੀ, ਹੁਣ ਜਾਂਦੇ ਜਾਂਦੇ ਹੋਰ ਫਾਇਦਾ ਕਰ ਦਿੰਦੇ ਆ। ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਤਾਂ ਸਾਨੂੰ ਅਸੀਂ ਦੇਤਾ, ਦਾਜ ਦਾ ਕੱਪੜਾ ਦੇਣ ਲੈਣ ਲਈ ਦੇਤਾ। ਉਹ ਬੁਟੀਕਾਂ ਵਾਲੇ ਪੀਸ ਚੈੱਕ ਕਰੋ, ਬੁਟੀਕਾਂ ਵਾਲੇ ਪੀਸ। ਬਾਈ ਜੀ, ਰੇਟ ਦਾ ਦੱਸ ਦਿਓ ਕੀ ਇਹਦਾ?
ਉਹ ਰੇਟ ਭਾਜੀ ਬਾਜ਼ਾਰ ਮਿਲਦਾ ਮਿਲਦਾ, ਪਰ ਸਾਡਾ ਰੇਟ ਰਹਿਣਾ ਸਿਰਫ ਇੱਕ ਲੈਣ ਦੇਣ 'ਚ ਭੈਣਾਂ ਕੁੜੀਆਂ ਚਿੜੀਆਂ ਲਈ Matu Shree Dastar ਨੇ ਆਫਰ ਲਾਤੀ ਸਿਰਫ 850 ਰੁਪਏ ਦਾ।
ਬਾਜ਼ਾਰ ਦੇ ਵਿੱਚ 2500, 3000
ਚੱਕੋ ਡਿਜ਼ਾਈਨ ਜਿਹੜੇ ਮਰਜ਼ੀ ਲੈ ਲਓ।
ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ 2-2000, 25-2500 ਦੇ ਸੂਟ ਆ, Matu Shree Dastar ਬਾਘੇ ਪੁਰਾਣੇ ਆ ਜਾਓ, 850 'ਚ 850 ਦਾ ਸੂਟ ਲੈ ਜਾਓ। ਮਾਡਲ ਵਾਲੇ ਸੂਟ ਦੇ ਰਹੇ ਆ, ਬੁਟੀਕਾਂ ਵਾਲੇ ਪੀਸ ਰੇਟ ਲਿਖ ਲਿਖ ਕੇ ਲਾਤੇ ਆ, ਪੜ੍ਹ ਲਓ, 850 ਰੁਪਏ 'ਚ ਦੇ ਦਾਂਗੇ ਵੀ।
850 'ਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ 850 800 'ਚ ਚੈੱਕ ਕਰੀ ਚੱਲੋ। ਓਏ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹ ਲੋਕਾਂ ਨੂੰ ਲੁੱਟ ਤੋਂ ਬਚਾ ਦਿਓ। ਜਿੱਥੇ ਬਾਜ਼ਾਰਾਂ 'ਚ ਆਮ ਹੁਣ ਐਕਟੀ ਲੁੱਟ ਹੋਣੀ ਆ, ਹੁਣ ਕਿਸੇ ਨੂੰ ਵਿਆਹ ਦਾ ਕਾਰਡ ਵੀ ਆ ਗਿਆ ਨਾ ਤੇ ਤੱਗੜ ਵੀਰੇ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਸਾਡਾ 20-25 ਹਜ਼ਾਰ ਲੱਗ ਜੂਗਾ, ਕਿਉਂਕਿ ਤੁਸੀਂ ਵਿਆਹ ਸ਼ਾਦੀ ਦੇਖਣ ਜਾਣਾ ਨਾ, ਕੋਟ ਪੈਂਟ ਸੂਟ ਕੁੜਤੇ ਪਜਾਮੇ ਜਾਗੋ ਸਾਰੀ ਤਿਆਰੀ ਕਰਕੇ 10,000 'ਚ ਬਣਾ ਕੇ ਦੇ ਦਾਂਗੇ।
ਦੇਖੋ ਜੀ, ਬੁਟੀਕਾਂ ਵਾਲੇ ਸੂਟਾਂ 'ਚ ਵੀ ਰੰਗ ਡਿਜ਼ਾਈਨ ਬਹੁਤ ਸਾਰੇ ਆ। ਲਾਈਟ ਲੈ ਜਾਓ, ਡਾਰਕ ਲੈ ਜਾਓ, ਮੈਂ ਕਹਿੰਦਾ ਜਿਹੜਾ ਮਰਜ਼ੀ ਇਹਦੇ ਵਿੱਚੋਂ ਲੈ ਜਾਓ, ਸਾਰੇ 850-800 ਦੇ ਸੂਟ ਆ 850 'ਚ। ਆ ਵੀ 850 'ਚ, ਓਏ ਆ ਵੀ ਚੱਕੋ 850 'ਚ, ਆ ਵੀ ਚੱਕੋ 850 'ਚ। ਛੇਤੀ ਛੇਤੀ ਆ ਜਾਓ, Matu Shree Dastar, Baghapurana, Moga road. ਵੱਡੇ ਫਾਇਦੇ, ਵਿਆਹ ਸ਼ਾਦੀ ਦਾਜ ਦਾ ਕੱਪੜਾ ਦੇਣ ਲੈਣ ਲਈ ਕੱਪੜਾ ਏਦੂ ਸਸਤਾ ਕਿਸੇ ਨੇ ਨਹੀਂ ਦੇਣਾ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.